ਅੱਜ ਬਹੁਤ ਜਿਹੜਾ ਉਤਮ ਦਿਨ ਹੈ ਗਊ ਅਸ਼ਟਮੀ ਹੈ ਸਾਡੇ ਧਰਮ ਦੇ ਵਿੱਚ ਗਊ ਮਾਤਾ ਦਾ ਬਹੁਤ ਜ਼ਿਆਦਾ ਮਹੱਤਵ ਹੈ ਅਸੀਂ ਹਰ ਸਾਲ ਸ਼ੋਭਾ ਯਾਤਰਾ ਜਿਹੜੀ ਹੈ ਕੱਢਣੀ ਸ਼ੁਰੂ ਕੀਤੀ ਹੈ ਸਕੂਲ ਦੇ ਬੱਚਿਆਂ ਦੇ ਨਾਲ ਤਾਂ ਕਿ ਬੱਚਿਆਂ ਨੂੰ ਜਿਹੜਾ ਵਾ ਸਾਡੀਆਂ ਰੂਟਸ ਪਤਾ ਲੱਗਣ ਗਊ ਮਾਤਾ ਦਾ ਕਿੰਨਾ ਮਹੱਤਵ ਹੈ ਸਾਡੇ ਜੀਵਨ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹ ਪੂਰੇ ਸੰਸਾਰ ਦਾ ਜਿਹੜਾ ਵਾ ਉਹ ਪਾਲਣ ਕਰ ਰਹੇ ਨੇ ਗਊ ਮਾਤਾ ਪੂਰੇ ਸੰਸਾਰ ਦਾ ਪਾਲਣ ਕਰਦੇ ਨੇ ਤੇ ਇਸ ਤਿਉਹਾਰ ਤੇ ਗੋਵਸ਼ਟਮੀ ਵਾਲੇ ਦਿਨ ਕੋ ਜਿਹੜਾ ਵੀ ਗਊ ਮਾਤਾ ਦਾ ਪੂਜਨ ਕਰਦਾ ਵਾ ਉਹ ਸਿਰਫ ਗਊ ਮਾਤਾ ਦਾ ਪੂਜਨ ਨਹੀਂ ਕਰਦਾ ਸਮਸਤ ਦੇਵੀ ਦੇਵਤਾਵਾਂ ਦਾ ਜਿਹੜਾ ਪੂਜਨ ਜਿਹੜਾ ਹੋ ਜਾਂਦਾ ਵਾ ਅਸੀਂ ਇੱਕ ਚੀਜ਼ ਚਾਹਨੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਰੂਟਸ ਜਿਹੜੀਆਂ ਨੇ ਜੜ੍ਹਾਂ ਨੇ ਬੱਚੇ ਨੇ ਉਹ ਇਸ ਸੰਸਕ੍ਰਿਤੀ ਦੇ ਨਾਲ ਜੁੜੇ ਰਹਿਣ ਦੂਸਰੇ ਨੰਬਰ ਤੇ ਮੈਂ ਇੱਥੇ ਉਹ ਜਿਹੜੇ ਬੁੱਧੀਜੀਵ ਨੇ ਜਿਹੜੇ ਬੇਵਕੂਫ ਲੋਗ ਨੇ ਜਿਨ੍ਹਾਂ ਨੇ ਗਊ ਮਾਤਾ ਨੂੰ ਕਿਲਰ ਦਾ ਨਾਮ ਦਿੱਤਾ ਸਾਡੀ ਗਊ ਮਾਤਾ ਪੂਰੇ ਦੇਸ਼ ਨੂੰ ਨਹੀਂ ਪੂਰੇ ਵਰਲਡ ਨੂੰ ਜਿਹੜਾ ਵਾ ਪਾਲਣ ਪੋਸ਼ਣ ਕਰਦੀ ਹੈ ਅੱਜ ਦੀ ਤਰੀਕ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਸਿਚੁਏਸ਼ਨਸ ਆ ਜਾਂਦੀਆਂ ਨੇ ਜਿੱਥੇ ਨਵਜਾਤ ਬੱਚੇ ਨੂੰ ਮਾਂ ਦਾ ਦੁੱਧ ਮਨ੍ਹਾ ਕੀਤਾ ਜਾਂਦਾ ਵਾ ਤੇ ਉੱਥੇ ਕਿਹਾ ਜਾਂਦਾ ਡਾਕਟਰ ਕਹਿੰਦੇ ਨੇ ਕਿ ਇਹ ਬੱਚੇ ਨੂੰ ਅੱਜ ਤੋਂ ਜਿਹੜਾ ਵਾ ਜਨਮ ਹੁੰਦਿਆ ਸਾਰੀ ਇਹਨੂੰ ਗਾਂ ਦਾ ਦੁੱਧ ਪਲਾਇਆ ਜਾਏਗਾ ਉਹਨੂੰ ਮਾਂ ਦਾ ਦੁੱਧ ਨਹੀਂ ਪਲਾਇਆ ਜਾਏਗਾ ਈਵਨ ਕੀ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ ਮਾਂ ਦੀ ਡੈਥ ਹੋ ਜਾਂਦੀ ਹੈ ਤਾਂ ਵੀ ਜਿਹੜਾ ਵਾ ਸਿਰਫ ਔਰ ਸਿਰਫ ਗਾਹ ਦਾ ਦੁੱਧ ਪਾਇਆ ਜਾਂਦਾ ਉਹਦਾ ਇੱਕੋ ਹੀ ਰੀਜ਼ਨ ਹੈ ਗਾਂ ਜਿਹੜੀ ਹੈ ਹਮੇਸ਼ਾ ਹੀ ਵੱਡਾ ਹੋਏ ਬੱਚਾ ਹੋਏ ਬੁੱਢਾ ਹੋਏ ਉਹਦਾ ਪਾਲਣ ਪੋਸ਼ਣ ਕਰਦੀ ਹੈ ਇੱਥੇ ਮੈਂ ਇਹਨਾਂ ਲੋਕਾਂ ਨੂੰ ਜਵਾਬ ਦਵਾਂਗਾ ਕਿ ਜਿਹੜੀ ਸਾਡੀ ਗਊ ਮਾਤਾ ਵਾ ਉਹ ਸਿਰਫ ਔਰ ਸਿਰਫ ਦੁੱਧ ਨਾ ਪਾਲੋ ਪਾਲਣ ਪੋਸ਼ਣ ਨਹੀਂ ਕਰਦੀ ਉਹਨਾਂ ਦੇ ਵਿੱਚ ਉਹਨਾਂ ਦੇ ਸਿਰਫ ਔਰ ਸਿਰਸ ਸਪਰਸ਼ ਮਾਤਰਾ ਦੇ ਨਾਲ ਡਿਪਰੈਸ਼ਨ ਦੂਰ ਹੁੰਦਾ ਵਾ ਅੱਜ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਬਾਹਰਲੇ ਦੇਸ਼ਾਂ ਦੇ ਵਿੱਚ ਇਹੋ ਜਿਹੇ ਸੈਂਟਰ ਖੁੱਲ ਚੁੱਕੇ ਨੇ ਜਿੱਥੇ ਸਿਰਫ ਔਰ ਸਿਰਫ ਗਊ ਮਾਤਾ ਨੂੰ ਸਪਰਸ਼ ਕਰਨ ਵਾਸਤੇ ਪੈਸੇ ਲਿੱਤੇ ਜਾਂਦੇ ਨੇ ਵੀ ਲੋਕਾਂ ਦਾ ਡਿਪਰੈਸ਼ਨ ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਸਕਣ ਉਹਨਾਂ ਦੇ ਸਪਰਸ਼ ਮਾਤਰਾ ਦੇ ਨਾਲ ਜਿਹੜੀ ਇਮਿਊਨਿਟੀ ਸਟਰੋਂਗ ਹੋ ਜਾਂਦੀ ਹੈ ਬਹੁਤ ਸਾਰੇ ਅਣਗਿਣਤ ਜਿਹੜੇ ਫਾਇਦੇ ਸਾਡੀ ਗੋਮਾਦਾ ਦੇ ਆ ਗਏ ਨੇ ਅੱਜ ਮੈਂ ਸਾਰੇ ਸਕੂਲਾਂ ਦਾ ਥੈਂਕਸ ਕਰਦਾ ਸਾਰੇ ਬੱਚਿਆਂ ਦਾ ਸ਼ੁਕਰੀਆ ਅਦਾ ਕਰਦਾ ਸਾਰੇ ਸੰਤ ਸਮਾਜ ਦਾ ਥੈਂਕਸ ਕਰਦਾ ਹਾਂ ਸਾਡੇ ਦੁਰਗਿਆਣਾ 30 ਦੁਰਗਿਆਣਾ ਮੰਦਿਰ ਕਮੇਟੀ ਦਾ ਥੈਂਕਸ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਵਾ ਤੇ ਅਸੀਂ ਜਿਹੜੀ ਅੱਜ ਸ਼ੋਭਾ ਯਾਤਰਾ ਕੱਢ ਰਹੇ ਹਾਂ ਇਹ ਤੋਂ ਸ਼ੋਭਾ ਯਾਤਰਾ ਜਾਏਗੀ ਤੇ ਦੁਰਗਿਆਨਾ ਤੀਰਸੇ ਦੇ ਵਿੱਚ ਗਊ ਮਾਤਾ ਦਾ ਜਿਹੜਾ ਪੂਜਨ ਕੀਤਾ ਜਾਏਗਾ ਜੈ ਗੋਮਾ ਅੱਜ ਦੇ ਅੱਜ ਜਿਹੜਾ ਪ੍ਰੋਗਰਾਮ ਕਿ ਆ ਜਾ ਰਿਹਾ ਹੈ ਮੇਰਾ ਨਾਮ ਹਨੀਰੋਹਨ ਮੇਰਾ ਰਾਸ਼ਟਰੀ ਗੌਰਵ ਸਮਾਸੰਤੋ ਰਾਸ਼ਟਰੀ ਮੈਲਾ ਦੇਖ ਅੱਜ ਸਾਡੇ ਗੋ ਉਸਮੀ ਦਾ ਜਿਹੜਾ ਉਹ ਪੂਜਨ ਕੀਤਾ ਜਾ ਰਿਹਾ ਹੈ ਸ਼ੋਭਾ ਯਾਤਰਾ ਗੱਡੀ ਜਾ ਰਹੀ ਹੈ ਪਿਛਲੇ 3 ਸਾਲਾਂ ਤੋਂ ਹੈ ਜਿਹੜੀ ਸ਼ੋਭਾ ਯਾਤਰਾ ਹਰ ਸਾਲ ਜਿਹੜੀ ਅਸੀਂ ਕੱਢ ਰਹੇ ਹਾਂ ਕਾਫੀ ਸਾਲਾ ਤੋਂ ਸਾਡੀ ਸੰਸਥਾ ਔਰ ਅਸੀਂ ਜਿਹੜੇ ਇਕੱਲੇ ਹੀ ਗਊ ਪੂਜਨ ਕਰਦੇ ਸੀਗੇ ਹੁਣ ਅਸੀਂ ਆਪਣੇ ਨਾਲ ਸ਼ੋਭਾ ਯਾਤਰਾ ਕੱਢ ਰਹੇ ਔਰ ਅਲੱਗ-ਅਲੱਗ ਸਕੂਲਾਂ ਦੇ ਜਿਹੜੇ ਬੱਚੇ ਹਨ ਉਹਨਾਂ ਨੂੰ ਜੋੜ ਰਹੇ ਹਾਂ ਤਾਂ ਜੋ ਬੱਚਿਆਂ ਨੂੰ ਗਊ ਮਾਤਾ ਦਾ ਮਹੱਤਵ ਪਤਾ ਚੱਲ ਸਕੇ ਔਰ ਉਹਨਾਂ ਨੂੰ ਆਪਣੇ ਪੇਰੈਂਟਸ ਨੂੰ ਵੀ ਸਮਝਾ ਸਕਾਂ ਕਿ ਗਊ ਮਾਤਾ ਦਾ ਕੀ ਮਹੱਤਵ ਹੈ ਔਰ ਉਹਨਾਂ ਨੂੰ ਇੱਥੋਂ ਹੌਲ ਗੇਟ ਤੋਂ ਲੈ ਕੇ ਔਰ ਦਰਗਿਆਨਾ ਮੰਦਰ ਤੱਕ ਇਹ ਪੈਦਲ ਯਾਤਰਾ ਹੋਏਗੀ ਉੱਥੇ ਜਾ ਕੇ ਗਊ ਪੁੱਛਾ ਜਿਹੜਾ ਉੱਥੇ ਸ਼ਿੰਗਾਰ ਕੀਤਾ ਹੋਇਆ ਤੇ ਗਊ ਮਾਤਾ ਦਾ ਔਰ ਬੱਚੇ ਦਾ ਜਿਹੜਾ ਹੈ ਉਹ ਪੂਜਨ ਕੀਤਾ ਜਾਏ। ਹੋਰ ਵੀ ਸੰਸਥਾਵਾਂ ਨੂੰ ਕੀ ਮੈਸੇਜ ਹੈ ਜੀ ਦਾ ਦਾ ਸਰ ਅਸੀਂ ਕਾਫੀ ਟਾਈਮ ਤੇ ਗਊ ਮਾਤਾ ਦੀ ਸੇਵਾ ਵੀ ਕਰ ਰਹੇ ਹਾਂ ਜਿਸ ਦਾ ਐਕਸੀਡੈਂਟ ਵਗੈਰਾ ਹੁੰਦਾ ਸਾਨੂੰ ਇਹ ਹੀ ਹੈ ਕਿ ਸਾਰਾ ਸਮਾਜ ਜਿਹੜਾ ਹੈ ਉਹ ਗਊ ਮਾਤਾ ਦਾ ਮਤਲਬ ਸਮਝੇ ਉਹਨਾਂ ਦਾ ਰੱਖ ਰਖਾਵ ਅੱਛੀ ਤਰ੍ਹਾਂ ਕਰੇ ਔਰ ਜਿਹੜਾ ਹੈ ਉਹਨਾਂ ਵੱਲ ਧਿਆਨ ਦੇਵੇ ਔਰ ਆਪਣੀ ਸੰਸਕ੍ਰਿਤੀ ਨਾਲ ਜੁੜੇ। ਅੱਜ ਕੇ ਵੀ ਅਜਿਹਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ ਕਿ मेरा नाम श्री सुमित शास्त्री जी श्री आतिश दुर्गा मंदिर जो हमारे गुरुदेव परम पूज्य परम संत पर श्री आद्या महाराज की आज हर मंदिरों में हर स्थानों में गोपा अष्टमी का पर्व बड़े धूमधाम से मनाया जा रहा है हमारे शहटा में भी गौशाला चल रही है महाराज के शिवा से उधर भी गौ माता का साढ़े दस बजे कार्यक्रम चलेगा आज शोभा यात्रा के उपलक्ष्य में जहाँ हाल भीड़ से होते हुए दुर्गयाना मंदिर में संपन्न होगी आप सभी शहर वासियों को और अमृतसर वासियों को गोपा अष्टमी की बहुत बहुत शुभकामना हो ये जो स्कूल के बच्चे आज आए हैं इनसे भगवान जब श्री कृष्ण जी ने भी अपनी बाल लीला में जब शेय अवस्था थे थे भगवान जी तब उन्होंने गौ माता का सेवा की करनी शुरू कर दी थी ये सभी युवा पीढ़ी से भी संदेश है हमारे भगवान इष्ट देव को श्री कृष्ण भगवान जी ने गौ माता के साथ कितना प्यार स्नेह रखा था ये सब युवा पीढ़ी को भी संदेश है तो आप भी गौ माता की सेवा करें क्योंकि गौ माता के अंदर सभी देवी देवताओं का वास होता है जब हम ग्रह प्रवेश करते हैं तो गौ माता का फेरा डलवाते हैं क्योंकि उसमें सभी देवताओं का वास होता है जो कि गौ माता का गोबर है उस गोबर से हम उपला बनता है जो जो हम पाथी बोलते हैं क्योंकि उसके जो जब हम यज्ञ करते पवित्र माना जाता है जैसे कैंसर जैसी बीमारी गौ माता के जो गौ अर्क होता है जिसको हम गौ माता का मूत्र बोलते हैं जैसा जैसी बीमारी भी ठीक हो जाती है इसमें गौ माता से बहुत ही ज़्यादा औषधियाँ भी धूप भी बनती है उपला बनता है जो यक्षशाला में हम बरतते हैं जब भी बच्चा जन्म लेता है तो गौ माता से जल के से वही उसको सिक्का दिया जाता है पवित्र किया जाता है बहुत ही ज़्यादा लाभदायक है इसलिए सभी को गौ माता की पूजा करनी चाहिए यही संदेश है ये पर्व मनाने का जय गौ माता जय गोपाल